ਕੀ ਹੈ?
ਹਾਂ, ਐਕਚੁਅਲੀ 3D ਹੁੰਦਾ ਕੀ ਹੈ, ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਗੱਲ ਸਹੀ ਹੈਗੀ। ਤੇ ਜੀ, ਹਾਂਜੀ।
ਤੁਸੀਂ ਕਰੀ ਹੈਗੀ। ਤੇ ਪਹਿਲਾਂ ਤੁਸੀਂ ਦੇਖੋ, ਤੁਸੀਂ ਇਹ ਟੈਕਨੋਲੋਜੀ ਕਦੇ ਸੁਣਿਆ ਇਹਦੇ ਬਾਰੇ ਕਿ ਦੇਖੀ ਹੈ ਜਾਂ ਕਿੱਦਾਂ?
ਸਰ, ਇਹ ਗੱਲ ਇਹ ਹੈ ਨਾ ਵੀ ਨਾ ਹੀ ਤਾਂ ਕਦੇ ਸੁਣਿਆ ਸੀ ਤੇ ਨਾ ਹੀ ਕਦੇ ਦੇਖੀ ਸੀਗੀ।
Okay sir.
ਪਹਿਲੀ ਗੱਲ ਤਾਂ ਇਹ ਹੈ ਕਿ ਵੀ ਨਾ ਹੀ ਕਦੇ ਸੁਣਿਆ ਸੀ ਤੇ ਨਾ ਹੀ ਕਦੇ ਦੇਖੀ ਸੀ। ਫਸਟ ਟਾਈਮ ਦੇਖੀ ਹੈ ਔਰ ਦੇਖ ਕੇ ਇਹ ਫੀਲ ਹੁੰਦਾ ਹੈਗਾ ਵੀ ਯਾਰ, ਇੱਕ ਆਪਾਂ ਪਤਾ ਨਹੀਂ ਕਿੱਥੇ ਆ ਗਏ।
ਠੀਕ ਹੈ।
ਬਹੁਤ ਹੀ ਵਧੀਆ ਉਸ ਦੇ ਵਿੱਚ ਆ ਗਏ ਇੱਕ ਨਵੀਂ ਲੋਕੇਸ਼ਨ। ਆਪਾਂ ਜਿਸ ਤਰ੍ਹਾਂ ਆਪਾਂ ਇੱਕ 3D ਦੇਖਦੇ ਹਾਂ, ਇੱਕ 3D ਦੇ ਵਿੱਚ ਸਮਝ ਲਓ ਵੀ ਆਪਾਂ ਪਹੁੰਚ ਚੁੱਕੇ, ਵਧੀਆ ਮਹਿਸੂਸ ਤਾਂ ਦੇਖੋ।
ਨਹੀਂ, ਦੇਖੋ ਸਰ, ਅਸੀਂ ਪਹਿਲਾਂ ਜਾਣੀ ਕਿ ਤੁਸੀਂ ਇੱਕ ਜਿਹੜਾ 3D ਦੇਖਦੇ ਹੋ, ਇੱਕ ਐਜ ਅ ਸਕਰੀਨ ਤੇ ਦੇਖਦੇ ਸੀ ਨਾ?
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਐਜ ਏ ਸਕਰੀਨ ਤੇ ਦੇਖਦੇ ਸੀ, ਪਰ ਲੇਕਿਨ ਇਹ ਰਿਐਲਿਟੀ ਲੁੱਕ ਦੇ ਵਿੱਚ ਉਹ।